ਬੈਂਗਲੌਰ ਦੇ ਵਿੱਚ ਹੋਈਆਂ ਐਥਲੈਟਿਕਸ ਖੇਡਾਂ ਦੇ ਵਿੱਚ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਨੌਜਵਾਨਾਂ ਦੇ ਵੱਲੋਂ ਗੋਲਡ ਤੇ ਸਿਲਵਰ ਜਿੱਤੇ ਗਏ ਨੇ। ਤਾਂ ਲੰਘੇ ਦਿਨੀਂ ਜਿੱਥੇ ICSE ਦੇ ਵੱਲੋਂ ਬੈਂਗਲੌਰ ਦੇ ਵਿੱਚ ਆਯੋਜਿਤ ਹੋਈਆਂ ਐਥਲੈਟਿਕਸ ਖੇਡਾਂ ਦੇ ਵਿੱਚ ਪੰਜਾਬ ਦੇ ਵੱਲੋਂ ਨੁਮਾਇੰਦਗੀ ਕਰਦਿਆਂ ਜ਼ਿਲ੍ਹਾ ਗੁਰਦਾਸਪੁਰ ਦੇ ਨੌਜਵਾਨਾਂ ਨੇ, ਜਿਹੜੇ ਦੋ ਨੌਜਵਾਨ ਨੇ, ਇਹਨਾਂ ਦੇ ਵੱਲੋਂ ਤੇਰੀ ਛਾਲ ਤੇ ਲੰਬੀ ਛਾਲ ਦੇ ਵਿੱਚ ਗੋਲਡ ਤੇ ਸਿਲਵਰ ਮੈਡਲ ਹਾਸਲ ਕੀਤਾ ਗਿਆ। ਇਹ ਨੌਜਵਾਨ ਅਮਨਦੀਪ ਸਿੰਘ ਤੇ ਏਕਮਜੋਤ ਸਿੰਘ ਇਤਿਹਾਸਕ ਕਸਬਾ ਕਲਾਨੌਰ ਦੇ ਨਾਲ ਸੰਬੰਧਿਤ ਨੇ। ਸ਼ਹੀਦ ਭਗਤ ਸਿੰਘ ਸਟੇਡੀਅਮ ਕਲਾਨੌਰ ਦੇ ਵਿੱਚ ਕੋਚ ਗੁਰਮੁਖ ਸਿੰਘ ਦੇ ਕੋਲੋਂ ਟ੍ਰੇਨਿੰਗ ਲੈ ਰਹੇ ਨੇ। ਸ਼ਹੀਦ ਭਗਤ ਸਿੰਘ ਸਟੇਡੀਅਮ ਵਿਖੇ ਪਹੁੰਚਣ ਤੇ ਖਿਡਾਰੀਆਂ ਦੇ ਵੱਲੋਂ ਜੇਤੂ ਖਿਡਾਰੀਆਂ ਦਾ ਭਰਵਾਂ ਸਵਾਗਤ ਕੀਤਾ ਗਿਆ ਤੇ ਮਨੋਭਾਵ ਪ੍ਰਗਟ ਕਰਦਿਆਂ ਹੋਇਆਂ ਉਹਨਾਂ ਕਿਹਾ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਨੌਜਵਾਨਾਂ ਨੂੰ ਖੇਡਾਂ ਦੇ ਵੱਲ ਜੋੜਨ ਦੇ ਲਈ ਸੰਜੀਦਗੀ ਵਰਤਣ। ਉਧਰ ਕੋਚ ਗੁਰਮੁਖ ਸਿੰਘ ਦਾ ਕਹਿਣਾ ਹੈ ਕਿ ਭਾਵੇਂ ਉਹਨਾਂ ਕੋਲ ਖਿਡਾਰੀਆਂ ਨੂੰ ਤਰਾਸ਼ਣ ਦੇ ਲਈ ਵੱਡੇ ਸਰੋਤ ਨਹੀਂ ਹਨ, ਜਦ ਵੀ ਫਿਰ ਵੀ ਮਿਹਨਤ ਉਹ ਕਰਵਾ ਰਹੇ ਨੇ, ਪਰ ਬੱਚੇ ਜਿਹੜੇ ਨੇ ਉਹ ਵੱਡੇ ਪੱਧਰ ਤੇ ਗੁਰਦਾਸਪੁਰ ਦਾ ਨਾਮ ਰੋਸ਼ਨ ਕਰ ਰਹੇ ਨੇ। ਉਹਨਾਂ ਕਿਹਾ ਕਿ ਖਿਡਾਰੀਆਂ ਦੀ ਸਰਕਾਰ ਨੂੰ ਬਾਂਹ ਫੜਨੀ ਚਾਹੀਦੀ ਹੈ ਤਾਂ ਜੋ ਇਹਨਾਂ ਦੀ ਹੌਸਲਾ ਅਫਜ਼ਾਈ ਹੋ ਸਕੇ ਤੇ ਪੰਜਾਬ ਸਰਕਾਰ ਦੇ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਉਹਨਾਂ ਦੇ ਸੂਬਾ ਪੱਧਰ ਤੇ ਪਹਿਲੇ ਸਥਾਨ ਤੇ ਰਹਿਣ ਵਾਲੇ ਖਿਡਾਰੀਆਂ ਨੂੰ ਅਜੇ ਤੱਕ ਕੈਸ਼ ਪ੍ਰਾਈਜ਼ ਨਹੀਂ ਦਿੱਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਦੁੱਖ ਜ਼ਾਹਰ ਕੀਤਾ।
ਨਾਮ ਅਮਨਦੀਪ ਸਿੰਘ, ਮੈਂ ਇੱਥੇ ਸ਼ਹੀਦ ਭਗਤ ਸਿੰਘ ਸਟੇਡੀਅਮ ਵਿੱਚ ਪ੍ਰੈਕਟਿਸ ਕਰਦਾ। ਸਾਡੇ ਗੁਰਮੁਖ ਸਰ ਭਾਈ, ਇਹ ਸਾਨੂੰ ਲੌਂਗ ਜੰਪ ਤੇ ਟ੍ਰਿਪਲ ਜੰਪ ਦੀ ਪ੍ਰੈਕਟਿਸ ਕਰਾਉਂਦੇ ਨੇ। ਸਭ ਤੋਂ ਪਹਿਲਾਂ ਆਪਾਂ ਡਿਸਟ੍ਰਿਕਟ ਲੈਵਲ ਤੇ ਖੇਡੇ ਸਾਂ। ਡਿਸਟ੍ਰਿਕਟ ਲੈਵਲ ਵਿੱਚ ਵੀ ਮੇਰੇ ਦੋਵੇਂ ਗੋਲਡ ਆਏ ਸੀ, ਲੌਂਗ ਜੰਪ ਤੇ ਟ੍ਰਿਪਲ ਜੰਪ 'ਚ। ਫਿਰ ਮੈਂ ਉਹਦੇ ਵਿੱਚੋਂ ਸਟੇਟ ਲੈਵਲ ਲਈ ਸਿਲੈਕਟ ਹੋਇਆ ਹਾਂ। ਸਟੇਟ ਲੈਵਲ ਵਿੱਚ ਵੀ ਮੇਰੇ ਦੋਵੇਂ ਗੋਲਡ ਸੀ ਤੇ ਦੋਵਾਂ ਵਿੱਚ ਸਟੇਟ ਰਿਕਾਰਡ ਵੀ ਸੀ। ਤੇ ਬਾਅਦ ਵਿੱਚ ਮੈਂ ਬੰਗਲੌਰ ਗਿਆ ਸੀ ਨੈਸ਼ਨਲ ਖੇਡਣ। ਉਸ ਦੇ ਵਿੱਚ ਮੇਰਾ ਲੌਂਗ ਜੰਪ ਵਿੱਚੋਂ ਸਿਲਵਰ ਤੇ ਟ੍ਰਿਪਲ ਜੰਪ ਵਿੱਚੋਂ ਗੋਲਡ ਆਇਆ।
ਮੇਰਾ ਨਾਮ ਏਕਮਜੋਤ ਸਿੰਘ ਆ। ਮੈਂ ਇੱਥੇ ਸਰਦਾਰ ਸ਼ਹੀਦ ਭਗਤ ਸਿੰਘ ਸਟੇਡੀਅਮ ਗੁਰਮੁਖ ਭਾਜੀ ਕੋਲ ਪ੍ਰੈਕਟਿਸ ਕਰਦਾ ਵਾਂ। ਮੈਂ ICSE ਦੀ ਡਿਸਟ੍ਰਿਕਟ ਵਿੱਚ ਖੇਡਣ ਗਿਆ, ਉੱਥੇ ਮੇਰਾ ਟ੍ਰਿਪਲ ਜੰਪ ਵਿੱਚੋਂ ਗੋਲਡ ਆਇਆ ਤੇ ਲੌਂਗ ਜੰਪ ਵਿੱਚੋਂ ਸਿਲਵਰ ਆਇਆ। ਫਿਰ ਉਸ ਤੋਂ ਬਾਅਦ ਸਟੇਟ ਖੇਡਣ ਗਏ, ਉਹਦੇ ਵਿੱਚ ਮੇਰਾ ਟ੍ਰਿਪਲ ਜੰਪ ਵਿੱਚੋਂ ਸਿਲਵਰ ਸੀ ਤੇ ਲੌਂਗ ਜੰਪ ਵਿੱਚੋਂ ਬ੍ਰੌਂਜ਼ ਸੀ। ਫਿਰ ਨੈਸ਼ਨਲ ਕਰਨਾਟਕਾ ਖੇਡਣ ਗਏ, ਉੱਥੇ ਮੇਰਾ ਟ੍ਰਿਪਲ ਜੰਪ ਵਿੱਚੋਂ ਸਿਲਵਰ ਆਇਆ। ਅਸੀਂ ਰੋਜ਼ ਇੱਥੇ ਸਰਦਾਰ ਭਗਤ ਸਿੰਘ ਸਟੇਡੀਅਮ ਵਿੱਚ ਪ੍ਰੈਕਟਿਸ ਕਰਦੇ ਹਾਂ। ਕੋਚ ਸਾਹਿਬ ਦੀ ਮਿਹਨਤ ਦੇ ਬਦੌਲਤ ਹੀ ਇੱਥੋਂ ਤੱਕ ਪਹੁੰਚੇ ਹਾਂ ਤੇ ਅੱਗੇ ਤੋਂ ਵੀ ਇਹਨਾਂ ਕੋਲ ਪ੍ਰੈਕਟਿਸ ਕਰਕੇ ਤੇ ਹੋਰ ਅੱਗੇ ਜਾਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਇੱਥੇ ਰੋਜ਼ਾਨਾ ਭਗਤ ਸਿੰਘ ਸਟੇਡੀਅਮ ਵਿੱਚ ਪ੍ਰੈਕਟਿਸ ਕਰਦੇ ਹਾਂ, ਪਰ ਲਾਸਟ ਈਅਰ ਮੇਰਾ ਅੰਡਰ 14 ਵਿੱਚੋਂ ਖੇਡਾਂ ਵਤਨ ਪੰਜਾਬ ਦੀਆਂ ਵਿੱਚੋਂ ਸਟੇਟ ਲੈਵਲ ਵਿੱਚੋਂ ਗੋਲਡ ਆਇਆ, ਪਰ ਬਹੁਤ ਅਫਸੋਸ ਦੀ ਗੱਲ ਹੈ ਕਿ ਮੇਰਾ ਅਜੇ ਤੱਕ ਉਹਦਾ ਕੈਸ਼ ਪ੍ਰਾਈਜ਼ ਮੈਨੂੰ ਨਹੀਂ ਮਿਲਿਆ। ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਖੇਡਾਂ ਵੱਲ ਵੀ ਧਿਆਨ ਦਿੱਤਾ ਜਾਏ ਤਾਂ ਜੋ ਸਾਡੇ ਖਿਡਾਰੀ ਹੋਰ ਬੁਲੰਦੀਆਂ ਪ੍ਰਾਪਤ ਕਰ ਸਕਣ।
ਮੈਂ ਗੁਰਮੁਖ ਸਿੰਘ, ਸ਼ਹੀਦ ਭਗਤ ਸਿੰਘ ਸਟੇਡੀਅਮ ਕਲਾਨੌਰ, ਇਹਦੇ ਵਿੱਚ 4-5 ਸਾਲ ਤੋਂ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ।
ਸਾਡੇ ਅੱਜ ਬੱਚੇ ਦੋ ਜਿਹੜੇ ਬੱਚੇ ਸਾਡੇ ਬੰਗਲੌਰ ਨੈਸ਼ਨਲ ਗੇਮਾਂ ਹੋਈਆਂ ਨੇ, ਉਹਦੇ ਵਿੱਚ ਦੋ ਸਿਲਵਰ ਤੇ ਇੱਕ ਗੋਲਡ ਮੈਡਲ ਪ੍ਰਾਪਤ ਕਰਕੇ ਅੱਜ ਉਹ ਵਾਪਸ ਸਾਡੇ ਕੋਲ ਆਏ ਨੇ ਤੇ ਇਹ ਦੋਨੋਂ ਹੀ ਟ੍ਰਿਪਲ ਜੰਪ ਤੇ ਲੌਂਗ ਜੰਪ ਦੇ ਵਿੱਚ ਲੈ ਕੇ ਆਏ ਨੇ ਮੈਡਲ। ਤੇ ਹੋਰ ਵੀ ਸਾਡੇ ਕੋਲ ਬੱਚੇ ਕਾਫੀ ਨੇ ਜਿਹੜੇ ਮਤਲਬ ਕਿ ਆਪਣੇ ਅੱਗੇ ਵਧਣ ਦੀ ਚਾਹ ਰੱਖਦੇ ਨੇ ਤੇ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਕਿ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦਾ ਪੂਰਾ ਪੂਰਾ ਸਾਥ ਦਿੱਤਾ ਜਾਵੇ, ਇਹਨਾਂ ਦਾ ਜੋ ਵੀ ਮਾਨ ਸਨਮਾਨ ਹੈ ਇਹਨਾਂ ਨੂੰ ਦਿੱਤਾ ਜਾਵੇ, ਤਾਂ ਕਿ ਜੋ ਇਹੀ ਬੱਚੇ ਅੱਗੇ ਵੱਡੇ ਹੋ ਕੇ ਆਪਣੇ ਨੈਸ਼ਨਲ, ਉਸ ਤੋਂ ਬਾਅਦ ਏਸ਼ੀਆ, ਉਸ ਤੋਂ ਬਾਅਦ ਓਲੰਪਿਕ ਦੇ ਵਿੱਚ ਮਤਲਬ ਕਿ ਪਾਰਟੀਸਪੇਟ, ਪਦਕ ਜਿੱਤ ਕੇ ਆਉਣ ਤੇ ਸਾਨੂੰ ਬਹੁਤ ਖੁਸ਼ੀ ਹੋਏਗੀ।